ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ। ਮੈਂ ਹਾਂ ਤੁਹਾਡਾ ਆਪਣਾ Guru Wasan ਤੇ ਸਵਾਗਤ ਕਰਦੇ ਹਾਂ ਤੁਹਾਡਾ ਆਪਣੇ ਇੱਕ ਨਵੇਂ ਵਲੌਗ ਦੇ ਵਿੱਚ। ਤੇ ਪਹਿਲਾਂ ਅਸੀਂ ਵਲੌਗ ਬਣਾਇਆ ਸੀ ਸ਼੍ਰੀ ਗੰਗਾਨਗਰ ਟੂ ਸੱਚਖੰਡ ਸ਼੍ਰੀ ਹਜੂਰ ਸਾਹਿਬ ਨਾਂਦੇੜ ਤੱਕ ਦਾ। ਉਸ ਤੋਂ ਬਾਅਦ ਸਾਨੂੰ ਕਈ ਕਮੈਂਟ ਵੀ ਆਏ ਔਰ ਇੱਕ ਸਾਡੇ ਸਬਸਕ੍ਰਾਈਬਰ ਦਾ ਫੋਨ ਵੀ ਆਇਆ ਸੀਗਾ। ਉਹਨਾਂ ਨੇ ਕਿਹਾ ਸੀਗਾ ਵੀ ਤੁਸੀਂ ਜਿਹੜਾ ਗੁਰਦੁਆਰਾ ਸਾਹਿਬ ਹੈਗਾ ਹੈ ਰਾਜਸਥਾਨ ਦੇ ਵਿੱਚ, ਸ਼੍ਰੀ ਗੰਗਾਨਗਰ ਦੇ ਵਿੱਚ ਗੁਰਦੁਆਰਾ ਬੁੱਢਾ ਜੋੜ ਸਾਹਿਬ, ਤੁਸੀਂ ਉੱਥੋਂ ਦੇ ਵੀ ਦਰਸ਼ਨ ਕਰਵਾਓ। ਤੇ ਅੱਜ ਅਸੀਂ ਤੁਹਾਨੂੰ ਦਰਸ਼ਨ ਕਰਵਾਉਣ ਜਾ ਰਹੇ ਹਾਂ ਗੁਰਦੁਆਰਾ ਬੁੱਢਾ ਜੋੜ ਸਾਹਿਬ ਦੇ ਤੇ ਦਰਸ਼ਨ ਕਰਾਵਾਂਗੇ, ਨਾਲੇ ਤੁਸੀਂ ਵੀ ਦਰਸ਼ਨ ਕਰਿਓ, ਆਪ ਵੀ ਦਰਸ਼ਨ ਕਰਾਂਗੇ ਤੇ ਉੱਥੋਂ ਦਾ ਇਤਿਹਾਸ ਵੀ ਜਾਣਾਂਗੇ ਵੀ ਕੀ ਆ ਉੱਥੋਂ ਦਾ ਇਤਿਹਾਸ। ਤੇ ਬਣੇ ਰਹੋ ਸਾਡੇ ਵਲੋਗ ਦੇ ਵਿੱਚ। ਔਰ ਇੱਕ ਗੱਲ ਹੋਰ, ਵਲੋਗ ਦੇ ਵਿੱਚ ਵੀਡੀਓ ਬਣਾਉਣ ਲੱਗਿਆਂ ਜਾਂ ਇਤਿਹਾਸ ਦੱਸਣ ਲੱਗਿਆਂ ਸਾਡੇ ਤੋਂ ਕੋਈ ਕਮੀ ਪੇਸ਼ੀ ਰਹਿ ਜਾਂਦੀ ਹੈ ਤਾਂ ਤੁਸੀਂ ਕਮੈਂਟ ਜ਼ਰੂਰ ਕਰਿਆ ਕਰੋ ਕਿ ਆਹ ਕਮੀ ਸੀ ਜਾਂ ਆਹ ਚੀਜ਼ ਚੇਂਜ ਕਰਨ ਵਾਲੀ ਹੈ, ਅਸੀਂ ਜ਼ਰੂਰ ਕਰਾਂਗੇ। ਵੀਡੀਓ ਨੂੰ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ ਤੇ ਇਹਦੇ ਨਾਲ ਨਾਲ ਹੀ ਤੁਸੀਂ ਸਾਨੂੰ ਇਹ ਵੀ ਦੱਸਿਓ ਵੀ ਅੱਗੇ ਕਿਹੜੇ ਗੁਰਦੁਆਰੇ ਦੇ ਤੁਹਾਨੂੰ ਅਗਲੇ ਵਲੋਗ ਦੇ ਦਰਸ਼ਨ ਕਰਵਾਈਏ। ਜਿਹੜੇ ਸਭ ਤੋਂ ਜ਼ਿਆਦਾ ਵਲੋਗ ਦੇ ਵਿੱਚ ਕਮੈਂਟ ਦੇ ਵਿੱਚ ਦੱਸੋਗੇ ਜਿਹੜੇ ਇਸ ਗੁਰਦੁਆਰਾ ਸਾਹਿਬ ਦੇ, ਫਿਰ ਤੁਹਾਨੂੰ ਅਸੀਂ ਉੱਥੋਂ ਦੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਵਾਂਗੇ। ਤੇ ਬਣੇ ਰਹੋ ਸਾਡੇ ਨਾਲ ਉਸ ਵਲੋਗ ਦੇ ਵਿੱਚ ਤੇ ਮਿਲਦੇ ਹਾਂ ਤੁਹਾਨੂੰ ਰਸਤੇ ਦੇ ਵਿੱਚ, ਨਾਲੇ ਰਸਤਾ ਦਿਖਾਉਂਦੇ ਹਾਂ ਤੇ ਨਾਲੇ ਆਪਾਂ ਚੱਲਦੇ ਹਾਂ ਗੁਰਦੁਆਰਾ ਬੁੱਢਾ ਜੋੜ ਸਾਹਿਬ। ਲੋ ਜੀ ਸੰਗਤ ਜੀ, ਇਹ ਹੈ ਸ਼ਹੀਦ ਨਗਰ ਗੁਰਦੁਆਰਾ ਸਾਹਿਬ ਬੁੱਢਾ ਜੋੜ ਦਾ ਜਿਹੜਾ ਮੇਨ ਗੇਟ ਹੈ ਮੇਨ ਰੋਡ ਤੇ। ਇਸ ਸਾਈਡ ਤੇ ਚ ਰਹਿ ਗਿਆ ਜੈਤਸਰ ਔਰ ਇਹ ਰੋਡ ਜਾਂਦੀ ਹੈ ਜੀ ਗੰਗਾਨਗਰ ਨੂੰ। ਤੇ ਆਓ ਹੁਣ ਦਰਸ਼ਨ ਕਰਦੇ ਹਾਂ ਆਪਾਂ ਗੁਰਦੁਆਰਾ ਬੁੱਢਾ ਜੋੜ ਸਾਹਿਬ ਜੀ ਦੇ। ਇਹਦਾ ਸ਼ਬਦ ਲਾ ਦਿਆਂਗੇ।
ਲਓ ਜੀ, ਇਸ ਪਾਸੇ ਹੈ ਪਾਰਕਿੰਗ ਤੇ ਇੱਥੇ ਆਪਾਂ ਪਾਰਕਿੰਗ ਚ ਲਾਉਣੇ ਆ ਗੱਡੀ। ਵਾਹਿਗੁਰੂ, ਧੰਨ ਗੁਰੂ ਨਾਨਕ ਸਾਹਿਬ, ਧੰਨ ਗੁਰੂ ਨਾਨਕ। ਸ਼ਹੀਦ ਨਗਰ ਗੁਰਦੁਆਰਾ ਸਾਹਿਬ। ਵਾਹਿਗੁਰੂ। ਇੱਥੇ ਵੀ ਦੁਕਾਨਾਂ ਲਾਈਆਂ ਹੋਈਆਂ ਗੇਟ ਦੇ ਵਿੱਚ ਹੀ। ਪਾਰਕ ਵੀ ਇੱਥੇ ਨਾਲ ਹੀ ਬਣਿਆ ਹੋਇਆ। ਆਹ ਐਂਟਰੀ ਹੈ ਇੱਥੋਂ, ਪਰ ਅੰਦਰ ਵੀ ਦੁਕਾਨਾਂ ਹੀ ਲਾਈਆਂ ਹੋਈਆਂ ਇੱਥੇ। ਇਹ ਦਰਬਾਰ ਸਾਹਿਬ ਨੂੰ ਅੰਦਰ ਜਾਂਦਾ ਰਸਤਾ ਤੇ ਇਹ ਨਾਲ ਖੱਬੇ ਹੱਥ ਸਰੋਵਰ ਨੂੰ। ਪਹਿਲਾਂ ਸਰੋਵਰ ਤੇ ਇਸ਼ਨਾਨ ਕਰਕੇ ਉਸ ਤੋਂ ਬਾਅਦ ਮੱਥਾ ਟੇਕਦੇ ਆ। ਆਹ ਦੀਵਾਨ ਹਾਲ ਤਾਂ ਬਹੁਤ ਵੱਡਾ ਹੈ। ਹੈ ਗੁਰਿੰਦਰ, ਪੱਖੇ ਵੀ ਬਹੁਤ ਲਾਏ ਆ। ਹੈਂ, ਹਾਂ, ਦੀਵਾਨ ਹਾਲ ਹੈ। ਇੱਥੋਂ ਜੀ ਆ ਗਏ ਸਰੋਵਰ ਨੂੰ। ਇੱਕ ਪਾਸੇ ਇਹ ਲੰਗਰ ਹਾਲ ਹੈ ਔਰ ਸੱਜੇ ਹੱਥ ਸਰੋਵਰ, ਔਰ ਇਹ ਸਰੋਵਰ ਦਰਬਾਰ ਸਾਹਿਬ ਦੇ ਬੈਕ ਸਾਈਡ ਦੇ ਵਿੱਚ ਹੀ ਹੈ। ਵਾਹਿਗੁਰੂ। ਕਿੰਨੀਆਂ ਸੋਹਣੀਆਂ ਮੱਛੀਆਂ।
ਕਿਸ ਆਖਾਂ ਮਾਏ, ਸਾ ਕਿਸ ਆਖਾਂ ਮਾਏ, ਸਾ ਕਿਸ ਆਖਾਂ ਮਾਏ, ਸਾ ਕਿਸ ਆਖਾਂ ਮਾਏ।
ਹਰਿ ਬਿਨ ਜੀਉ ਨਾ ਰਹੈ। ਹਰਿ ਬਿਨ ਜੀਉ ਨਾ ਰਹੈ, ਕੈਸੇ ਰਾਖਾਂ ਮਾਈ, ਜੋ ਮੈਂ ਬੇਦਨ ਸਾ ਕਿਸ ਆਖਾਂ ਮਾਏ, ਸਾ ਕਿਸ ਆਖਾਂ ਮਾਏ। ਸਖੀ ਸਹੇਲੀ ਗਰਭ ਗਹੇਲੀ, ਸਖੀ ਸਹੇਲੀ ਗਰਭ ਗਹੇਲੀ, ਸੁਣ ਸਹਿ ਕੀ ਇੱਕ ਬਾਤ ਸੁਹੇਲੀ, ਸੁਣ ਸਹਿ ਕੀ।
ਇਹ ਹੈ ਸੰਗਤ ਜੀ ਪੁਰਾਤਨ ਲੋਅ, ਜੋ 1740 ਦੇ ਸਿੰਘਾਂ ਦੀ ਯਾਦ ਵਿੱਚ ਬਣੀ ਹੋਈ ਹੈ। ਇੱਧਰ ਸਰੋਵਰ ਦੇ ਕੰਢੇ ਤੇ, ਜਿੱਥੇ ਅਖੰਡ ਪਾਠ ਸਾਹਿਬ ਚੱਲਦੇ ਰਹਿੰਦੇ ਹੈ। ਜਾ ਕੋ ਹਰਿ ਰੰਗ ਲਾਗੋ ਇਸ ਜੁਗ ਮੈਂ ਸੋ ਕਹੀਐ। ਲੋ ਸੰਗਤ ਜੀ, ਆ ਗਏ ਇੱਥੇ ਆਪਾਂ ਲੰਗਰ ਛਕਣ ਲੰਗਰ ਹਾਲ ਦੇ ਵਿੱਚ। ਤੇ ਇੱਥੇ ਇੱਕ ਪਾਸੇ ਲੰਗਰ ਛਕਦੇ ਆ ਤੇ ਇੱਥੇ ਜੂਠੇ ਬਰਤਨਾਂ ਦੀ ਸੇਵਾ ਹੁੰਦੀ ਹੈ। ਤੇ ਲੰਗਰ ਅੱਜ ਚੌਲ ਕੜ੍ਹੀ ਜੀ। ਬਹੁਤ ਹਰਿਆਲੀ ਹੈ ਗੁਰਦੁਆਰਾ ਸਾਹਿਬ ਦੇ ਵਿੱਚ ਵੀ, ਇੱਥੇ ਵੀ, ਜਿਵੇਂ ਆਪਾਂ ਹਜ਼ੂਰ ਸਾਹਿਬ ਦੇਖਿਆ ਸੀ ਲਗਭਗ ਗੁਰਦੁਆਰਿਆਂ ਦੇ ਵਿੱਚ। ਇਹ ਜੀ ਮੇਨ ਸਥਾਨ, ਮੇਨ ਦਰਵਾਜ਼ਾ, ਜਿੱਥੋਂ ਦਰਬਾਰ ਸਾਹਿਬ ਦੇ ਦਰਸ਼ਨ ਕਰੀਦੇ ਆ। ਇੱਧਰਲੇ ਪਾਸੇ ਜੀ ਨਿਸ਼ਾਨ ਸਾਹਿਬ, ਟੇਕਦੇ ਆ ਮੱਥਾ। ਝੂਲਤੇ ਨਿਸ਼ਾਨ ਰਹੇ ਪੰਥ ਮਹਾਰਾਜ ਕੇ। ਆਹ ਬੇਲਗਿਰੀ ਲੱਗੀ ਹੈ, ਆਹ ਲੱਗੀ ਹੈ ਜੀ ਬੇਲਗਿਰੀ। ਪੂਰਾ ਕਵਰ ਕਰਿਆ ਹੋਇਆ ਵੇਲਾਂ ਦੇ ਨਾਲ।
ਕਿੰਨਾ ਸੋਹਣਾ ਵਿਊ। ਸੰਗਤ ਜੀ, ਇੱਥੋਂ ਦਾ ਇਤਿਹਾਸ ਹੈ ਵੀ ਜਦੋਂ 1740 ਦੇ ਵਿੱਚ ਸਿੰਘ ਬੁੱਢਾ ਸਿੰਘ ਜੀ ਜਿਹੜੇ ਜਥੇਦਾਰ ਸਨ, ਉਹਨਾਂ ਦੀ ਅਗਵਾਈ ਹੇਠ ਇੱਥੇ ਆਏ ਤੇ ਉਹਨਾਂ ਨੂੰ ਪਤਾ ਲੱਗਿਆ ਕਿ ਮੱਸਾ ਰੰਗੜ ਜੋ ਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੀ ਬੇਅਦਬੀ ਕਰ ਰਿਹਾ ਹੈ, ਤਾਂ ਇੱਥੇ ਹੀ ਐਸੇ ਅਸਥਾਨ ਤੋਂ ਹੀ ਇੱਕ ਫਰਮਾਨ ਜਾਰੀ ਹੋਇਆ ਸੀ ਵੀ ਉਹਦਾ ਸਿਰ ਵੱਢ ਕੇ ਕੌਣ ਲਿਆਏਗਾ। ਤਾਂ ਇਸੇ ਅਸਥਾਨ ਤੋਂ ਹੀ ਬਾਬਾ ਸੁੱਖਾ ਸਿੰਘ ਅਤੇ ਬਾਬਾ ਮਹਿਤਾਬ ਸਿੰਘ ਜੀ ਗਏ ਸੀਗੇ ਸ੍ਰੀ ਦਰਬਾਰ ਸਾਹਿਬ। ਇਸੇ ਅਸਥਾਨ ਤੋਂ ਹੀ ਚਾਲੇ ਪਾਏ ਸੀਗੇ ਉਹਨਾਂ ਨੇ। ਤੇ ਇਹ ਜਿਹੜੀ ਤੁਸੀਂ ਦੇਖ ਰਹੇ ਹੋ ਫੋਟੋ, ਤੇ ਇਹਦੇ 'ਚ ਬਾਬਾ ਸੁੱਖਾ ਸਿੰਘ, ਮਹਿਤਾਬ ਸਿੰਘ ਜੀ, ਉਹਨਾਂ ਦਾ ਸਿਰ ਵੱਢ ਕੇ ਮੱਸੇ ਰੰਗੜ ਦਾ ਨੇਜੇ ਤੇ ਟੰਗਿਆ ਹੋਇਆ ਹੈ ਤੇ ਇੱਥੇ ਹੀ ਵਾਪਸ ਆਏ ਸੀਗੇ। ਇਹੀ ਗੁਰਦੁਆਰਾ ਸਾਹਿਬ ਦੇ ਬੈਕ ਸਾਈਡ ਦੇ ਵਿੱਚ ਇਹ ਬਣਿਆ ਹੋਇਆ ਜੀ ਬਾਬਾ ਸੁੱਖਾ ਸਿੰਘ, ਮਹਿਤਾਬ ਸਿੰਘ ਜੀ ਜੋ ਨੇਜੇ ਤੇ ਸਿਰ ਰੱਖ ਕੇ ਲੈ ਕੇ ਆ ਰਹੇ ਨੇ, ਔਰ ਨਾਲ ਹੀ ਇਹ ਉਹ ਪਵਿੱਤਰ ਜੰਡ ਹੈ ਜੀ ਜਿਹਦੇ ਤੇ ਲਿਆ ਕੇ ਮੱਸੇ ਰੰਗੜ ਦਾ ਸਿਰ ਟੰਗਿਆ ਹੈ ਜੀ। ਇਹ ਦਰਸ਼ਨ ਕਰੋ ਜੀ। ਔਰ ਸੰਗਤ ਜੀ, ਇਹ ਹੈ ਉੱਥੇ ਪੁਰਾਤਨ ਅਸਥਾਨ ਜਿੱਥੇ ਕੱਚੀਆਂ ਕੰਧਾਂ ਜੀ ਅੰਦਰ, ਔਰ ਇੱਥੇ 1740 ਦੇ ਵਿੱਚ ਗੁਰੂ ਮਹਾਰਾਜ ਸਾਹਿਬ ਜੀ ਦਾ ਪ੍ਰਕਾਸ਼ ਸੀ। ਔਰ ਇਹ ਕੰਧਾਂ ਅੱਜ ਵੀ ਉਸੇ ਤਰ੍ਹਾਂ ਹੀ ਨੇ, ਮਗਰ ਇਹਦੇ ਆਲੇ ਦੁਆਲੇ ਪੱਕੀਆਂ ਕੰਧਾਂ ਕਰਕੇ ਤੇ ਛੱਤ ਪਾ ਦਿੱਤੀ ਗਈ ਹੈ, ਮਗਰ ਅੰਦਰਲਾ ਜਿਹੜਾ ਸਥਾਨ ਹੈ ਉਹ ਉਵੇਂ ਹੀ ਕੱਚਾ ਬਣਿਆ ਹੋਇਆ ਹੈ। ਔਰ ਇਹ ਜਿਹੜਾ ਸਥਾਨ ਦੇ ਤੁਸੀਂ ਦਰਸ਼ਨ ਕਰ ਰਹੇ ਹੋ, ਇੱਥੇ ਜਿਹੜੇ ਸ਼ਹੀਦ ਸਿੰਘ ਸੀਗੇ, ਇਸ ਜਗ੍ਹਾ ਤੇ ਬੈਠ ਕੇ ਤਪ ਕਰਦੇ ਸੀ। ਔਰ ਇੱਥੇ ਖੁਦਾਈ ਦੇ ਵਿੱਚੋਂ ਇਹ ਤੁਸੀਂ ਇਹ ਦਰਸ਼ਨ ਕਰੋ ਜੀ, ਦੇਗਾਂ, ਨਗਾੜੇ, ਪਰਾਤਾਂ, ਇਹ ਚੀਜ਼ਾਂ ਮਿਲੀਆਂ। ਇਹ ਤੁਸੀਂ ਦਰਸ਼ਨ ਕਰ ਸਕਦੇ ਹੋ ਸੰਗਤ ਜੀ। ਔਰ ਇਸੇ ਕਮਰੇ ਦੇ ਵਿੱਚ ਹੀ ਸ਼ਹੀਦ ਸਿੰਘ ਬੈਠ ਕੇ ਤਪ ਕਰਦੇ ਸੀ। ਕੰਧਾਂ ਅੱਜ ਵੀ ਕੱਚੀਆਂ, ਪੂਰਾ ਧਿਆਨ ਰੱਖਿਆ ਗਿਆ ਹੈ। ਔਰ ਤੁਹਾਨੂੰ ਹੋਰ ਦਿਖਾਉਂਦੇ ਆ, ਇਹ ਬਾਹਰਲੀ ਸਾਈਡ ਦੇ ਵਿੱਚ ਤੁਹਾਨੂੰ ਦਿਖਾਈਏ ਕਿ ਇਹ ਜਿਹੜੀ ਕੰਧ ਤੁਸੀਂ ਦੇਖ ਰਹੇ ਹੋ, ਇੱਥੇ ਬੈਠ ਕੇ ਹੀ ਜਿਹੜੇ ਆਦੇਸ਼ ਦਿੱਤੇ ਗਏ ਸੀਗੇ ਵੀ ਮੱਸੇ ਰੰਗੜ ਦਾ ਸਿਰ ਕੌਣ ਵੱਢ ਕੇ ਲਿਆਏਗਾ, ਜਿਹੜਾ ਹੁਕਮ ਜਾਰੀ ਕੀਤਾ ਗਿਆ ਸੀਗਾ, ਇਸੇ ਕੰਧ ਦੇ ਕੋਲੇ ਬੈਠ ਕੇ ਹੀ ਇਹ ਸਾਰਾ ਕੀਤਾ ਗਿਆ ਸੀਗਾ। ਔਰ ਇਹ ਉਹ ਬੋਹੜ ਦਾ ਪਿੱਪਲ, ਬੋਹੜ ਦਾ ਜਿਹੜਾ ਪੇੜ ਹੈਗਾ, ਇਸ ਬੋਹੜ ਦੇ ਪੇੜ ਦੇ ਥੱਲੇ ਬੈਠਦੇ ਸੀਗੇ, ਸਾਰੀ ਸੰਗਤ ਬੈਠਦੀ ਸੀ, ਸਿੱਖ ਬੈਠਦੇ ਹੁੰਦੇ ਸੀਗੇ।
ਇਹ ਸਥਾਨ ਹੈ ਜੀ ਬੁੱਢਾ ਜੋਹੜ ਸਾਹਿਬ ਦੇ ਨਾਲ ਰੋਡ ਤੇ ਇੱਕ ਕਿਲ੍ਹੇ ਟਾਈਪ ਦਾ ਬਣਾ ਰੱਖਿਆ ਹੈ, ਬਾਹਰ ਦੀ ਦੀਵਾਰ, ਮਗਰ ਅੰਦਰ ਇਹ ਸਾਰਾ ਇਤਿਹਾਸਕ ਤੁਹਾਨੂੰ ਦਰਸ਼ਨ ਕਰਨ ਨੂੰ ਮਿਲਣਗੇ। ਇਹ ਇੱਧਰ ਬਾਹਰ ਇਹ ਸਾਰਾ ਇਤਿਹਾਸ ਲਿਖਿਆ ਹੋਇਆ ਜੀ ਹਿੰਦੀ ਦੇ ਵਿੱਚ ਔਰ ਇੱਧਰ ਪੰਜਾਬੀ ਵਿੱਚ। ਤੇ ਸੰਗਤ ਜੀ, ਸਾਨੂੰ ਇਹ ਜ਼ਰੂਰ ਦੱਸਣਾ ਕਿ ਤੁਹਾਨੂੰ ਇਹ ਗੁਰਦੁਆਰਾ ਸਾਹਿਬ ਦੇ ਜਿਹੜੇ ਦਰਸ਼ਨ ਕਰਵਾਏ ਨੇ ਤੇ ਤੁਹਾਨੂੰ ਜਿਹੜਾ ਵੀ ਜਿੰਨਾ ਕਿ ਵੀ ਅਸੀਂ ਦੱਸ ਸਕਦੇ ਹਾਂ, ਤੁਹਾਨੂੰ ਇਤਿਹਾਸ ਬਾਰੇ ਜਾਣੂ ਕਰਵਾਇਆ ਹੈ, ਤੇ ਤੁਹਾਨੂੰ ਇਹ ਕਿੱਦਾਂ ਦਾ ਲੱਗਿਆ, ਸਾਡਾ ਵਲੋਗ ਕਿੱਦਾਂ ਦਾ ਲੱਗਿਆ? ਸਾਡੇ ਤੋਂ ਅਗਰ ਇਹ ਸਭ ਕੁਝ ਦੱਸਦਿਆਂ, ਇਤਿਹਾਸ ਦੱਸਦਿਆਂ ਜਾਂ ਦਰਸ਼ਨ ਕਰਾਉਂਦਿਆਂ ਕੋਈ ਭੁੱਲ ਚੁੱਕ ਹੋ ਗਈ ਹੋਵੇ ਤਾਂ ਖਿਮਾ ਦੇ ਜਾਚਕ ਹਾਂ। ਤੇ ਵੀਡੀਓ ਨੂੰ ਲਾਈਕ ਕਰ ਦੇਣਾ, ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ, ਵੀਡੀਓ ਨੂੰ ਸ਼ੇਅਰ ਕਰਨਾ ਔਰ ਕਮੈਂਟ ਦੇ ਵਿੱਚ ਜ਼ਰੂਰ ਦੱਸਣਾ ਕਿ ਤੁਹਾਨੂੰ ਕਿਵੇਂ ਦਾ ਲੱਗਿਆ ਵੀਡੀਓ ਦੇ ਦਰਸ਼ਨ ਕਰਕੇ ਗੁਰਦੁਆਰਾ ਸਾਹਿਬ ਜੀ ਦੇ। ਤੇ ਅੱਗੇ ਤੁਹਾਨੂੰ ਕਿਹੜੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾਈਏ, ਜ਼ਰੂਰ ਦੱਸਣਾ। ਤੇ ਅਗਰ ਤੁਸੀਂ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ। ਤੇ ਮਿਲਦੇ ਹਾਂ ਤੁਹਾਨੂੰ ਨੈਕਸਟ ਵਲੋਗ ਦੇ ਵਿੱਚ। ਧੰਨਵਾਦ, ਸਤਿ ਸ੍ਰੀ ਅਕਾਲ, ਵਾਹਿਗੁਰੂ।